ਬੱਚਾ ਇੱਥੇ ਟੀਂਡੇ ਲੈਣ ਆਇਆ ਸੀ?
ਉਹ ਬਾਬਾ, ਮੈਂ ਤਾਂ ਪਰਮਲ ਤੋੜਨ ਆਇਆ ਸੀਗਾ।
ਪਰਮਲ ਤੋੜਨ ਆਇਆ ਸੀ ਬੱਚਾ?
ਹਾਂਜੀ।
ਚੱਲ ਠੀਕ ਆ ਫਿਰ, ਬੇਨਤੀ ਕਰਦੇ ਆ, ਨਾਗ ਨਾਗਣੀਆਂ ਨੂੰ ਇੱਥੋਂ ਦੂਰ ਭਜਾਉਣੇ ਆ।
ਬਾਬਾ ਜੀ, ਖਾੜਾ ਛਡਾਓ ਇਹਨਾਂ ਤੋਂ।
ਕੋਈ ਗੱਲ ਨਹੀਂ ਬੱਚਾ, ਨਾਥਾਂ ਨੇ ਘੋਰ ਤਪੱਸਿਆ ਕੀਤੀ ਆ, ਵੱਡੇ ਵੱਡੇ ਨਾਗ ਫੜੇ ਨੇ ਨਾਥਾਂ ਨੇ।
ਬਾਬਾ, ਬੀਣ ਤਾਂ ਲੈ ਕੇ ਆਇਆ ਨਾਲ।
ਉਹ ਆ ਡਿਜੀਟਲ ਬੀਣ ਤੈਨੂੰ ਦਿੱਤੀ ਨੀ।
ਉਹ ਬਾਬਾ, ਇਹਦੇ ਨਾਲ ਸੱਪ ਫੜੀ ਜਾਂਦਾ ਹੈ।
ਓਏ, ਇਹਦੇ ਨਾਲ ਤਾਂ ਵੱਡੇ ਵੱਡੇ ਐਨਾਕੋਂਡਾ ਫੜੇ ਆ ਬਾਬਿਆਂ ਨੇ।
ਉਹ ਬਾਬਾ, ਛੇਤੀ ਖਾੜਾ ਛਡਾਓ ਇਹਨਾਂ ਤੋਂ।
ਤੂੰ ਬਸ ਵੇਂਹਦਾ ਚੱਲ ਬਾਬਿਆਂ ਦਾ ਕਮਾਲ। ਹੁਣ ਸਾਰੇ ਨਾਗ ਕੀਲ ਲੈਣੇ ਆ। ਸਾਰੇ ਨਾਗ ਨਾਗਣੀਆਂ ਨੂੰ ਬੇਨਤੀ ਕੀਤੀ ਜਾਂਦੀ ਹੈ, ਉੱਚ ਕੋਟੀ ਦੇ ਨਾਥ ਪਹੁੰਚ ਚੁੱਕੇ ਐ। ਤੁਹਾਨੂੰ ਸਾਰਿਆਂ ਨੂੰ ਕੀਲ ਕੇ ਅਸੀਂ ਹਿਮਾਲੇ ਪਰਬਤ 'ਚ ਲੈ ਜਾਣਾ। ਸਾਰੇ ਨਾਥਾਂ ਦੀ ਪਟਾਰੀ 'ਚ ਆ ਕੇ ਪੈ ਜਾਓ ਚੁੱਪਚਾਪ, ਨਾਥਾਂ ਨੂੰ ਕੋਈ ਜ਼ੋਰ ਅਜ਼ਮਾਇਸ਼ ਨਾ ਕਰਨੀ ਪਵੇ। ਸਾਰੇ ਨਾਗ ਨਾਗਣੀਆਂ ਨੂੰ ਬੇਨਤੀ ਕੀਤੀ ਜਾਂਦੀ ਹੈ, ਚੁੱਪਚਾਪ ਨਾਥਾਂ ਦੀ ਪਟਾਰੀ 'ਚ ਆ ਕੇ ਪੈ ਜਾਓ, ਇਸ ਭਗਤ ਪਿਆਰੇ ਦੇ ਖੇਤ ਛੱਡ ਦਿਓ।
ਬਾਬਾ ਜੀ, ਮਾੜਾ ਜਿਹਾ ਬਚਾ ਕੇ।
ਉਹ ਡਰਦਾ ਕਿਉਂ ਐ ਬੱਚਾ? ਅਸੀਂ ਤਾਂ ਵੱਡੇ ਵੱਡੇ ਐਨਾਕੋਂਡਾ ਕਾਬੂ ਕੀਤੇ ਆ।
ਉਹ ਬਾਬਾ ਜੀ, ਸੱਪ।
ਨਾਥਾਂ ਨੂੰ ਐ ਨਹੀਂ ਦੱਸੀਦਾ ਹੁੰਦਾ, ਚੁੱਪ ਕਰ ਜਾ, ਇਹਦਾ ਨਾਥਾਂ ਦੀ ਆਵਾਜ਼ ਸੁਣ ਕੇ।